ਤੇ ਨਲਕੇ ਗੇੜ ਕੇ ਨਹਾਉਂਦੇ ਤੇ ਮੈਸਾਂ ਨੂੰ।
ਹਾਂ, ਨਲਕੇ ਗੇੜ ਕੇ।
ਹਾਂ, ਮੈਸਾਂ ਨੂੰ ਨਲਾਉਣਾ।
ਹਾਂ।
ਮੈਸਾਂ ਨੂੰ ਵੀਰਾ ਸੰਨੀਆਂ ਕਰਨੀਆਂ, ਚਾਹੇ ਖਲ ਵੀ ਪਾਉਣੀ, ਬੜੇਵੇਂ ਵੀ ਪਾਉਣੇ, ਜਾਨਾਂ ਤੀਆਂ ਮੈਸਾਂ 'ਚ।
ਹਾਂ। ਹਾਂ। ਅੱਛਾ।
ਜਦ ਅਸੀਂ ਮੈਂ ਚੋ ਕੇ ਹਟਣਾ, ਮੇਰੇ ਨੌਕਰਾਂ ਨੇ ਕਹਿਣਾ, ਬੀਬੀ ਅਸੀਂ ਆਪੇ ਕੱਟੀ ਬੰਨ ਦਾਂਗੇ, ਤੂੰ ਰਹਿਣ ਦੇ।
ਹਾਂ। ਅੱਛਾ, ਥੇ ਦੁੱਧ?
ਨਾ, ਵੇਚਦੇ ਨਹੀਂ ਤੇ।
ਅੱਛਾ, ਦੁੱਧ ਨਹੀਂ ਵੇਚਦੇ ਤੇ?
ਦੁੱਧ ਨਹੀਂ ਤੇ ਵੇਚਦੇ। ਇਹ ਮੁੰਡੇ ਨੂੰ ਨਾ ਭੈਣਾਂ ਕੱਚਾ ਦੁੱਧ ਪਿਲਾਉਂਦੀਆਂ ਤੀਆਂ।
ਅੱਛਾ, ਦੁੱਧ ਵੇਚਦੇ ਨਹੀਂ ਤੇ?
ਹਾਂ, ਵੇਚਦੇ ਨਹੀਂ ਤੇ ਤਾਂ ਹੀ ਤਾਂ ਨੌਕਰਾਂ ਨੂੰ ਕਹਿੰਦੇ ਤੇ ਵੀ ਤੁਸੀਂ ਫੁਲਕਾ ਘੱਟ ਖਾ ਲਓ, ਦੁੱਧ ਪੀ ਲਓ। ਘੱਟ ਰੱਖਦੇ ਨੇ, ਹਿਸਾਬ ਦਾ ਹੀ ਵੀ ਚਾਹ ਪਾਣੀ ਚੱਲੀ ਜਾਊਗਾ, ਬਾਕੀ ਦਾ ਡੈਰੀ 'ਚ ਡੈਰੀ 'ਚ।
ਹਾਂ। ਹਾਂ, ਬਾਕੀ ਦਾ ਡੈਰੀ 'ਚ। ਜਦ ਦੁੱਧ ਵੇਚਣ ਦਾ ਰਿਵਾਜ ਨਹੀਂ ਥਾ।
ਰਿਵਾਜ ਨਹੀਂ। ਚਾਹੇ ਦੁੱਧ ਵੇਚ ਲਿਆ, ਚਾਹੇ ਪੁੱਤ ਵੇਚ ਲਿਆ, ਇੰਨਾ ਬੁਰਾ ਮੰਨਦੇ ਤੇ।
ਹਾਂ। ਅੱਛਾ, ਦੁਬਾਰਾ ਬੋਲੋ, ਕਿਆ ਕਿਹਾ ਤੁਸੀਂ?
ਹਾਂ, ਵੀ ਜਿਹੋ ਜਿਹਾ ਦੁੱਧ ਪੁੱਤ ਵੇਚਤਾ, ਜਿਹੇ ਜਿਹੀ ਦੁੱਧ ਵੇਚਤਾ, ਦੁੱਧ ਪੁੱਤ ਦਾ ਇੰਨਾ ਉਹ ਕਰਦੇ ਤੇ ਵੇਚਦੇ ਨਹੀਂ ਤੇ।
ਅੱਛਾ, ਵੇਚਦੇ ਨਹੀਂ ਤੇ ਜਦ।
ਬਲਦਾਂ ਨੂੰ ਵੀ ਦੇਸੀ ਘੀ ਖੜਾਇਆ, ਜਦ ਜ਼ਿਆਦਾ ਹੋ ਜਾਣਾ ਫਿਰ ਬਲਦਾਂ ਨੂੰ ਵੀ ਖਿਲਾ ਦੇਣਾ, ਉਹਨਾਂ ਨੇ ਵੀ ਤਾਂ ਖੇਤਾਂ 'ਚ ਕੰਮ ਕਰਨਾ।
ਹਾਂ, ਹਾਂ, ਦੇਸੀ ਸਰ੍ਹੋਂ ਜਿਹੜੀ ਹੁੰਦੀ ਸੀ ਉਹ ਦੇਸੀ ਸਰ੍ਹੋਂ ਹੀ ਸੀਗੀ।
ਸਹੀ, ਸੱਚੀ ਗੱਲ।
ਤੇਲੀਆਂ ਦਾ ਘਰ ਸੀਗਾ ਇੱਥੇ ਆਪਣੇ ਪਿੰਡ 'ਚ?
ਹੈਗਾ ਤਾਂ ਹੈਗਾ ਤਾਂ, ਹੁਣ ਯਾਦ ਨਹੀਂ ਕਿੱਥੇ, ਯਾਦ ਨਹੀਂ ਹੁਣ ਨਾ।
ਅੱਛਾ, ਕੌਣ ਸੀ ਤੇਲੀ? ਅੱਛਾ, ਫਿਰ ਉਹਨਾਂ ਨੂੰ ਦੇ ਦਿੰਦੇ ਸੀ ਸਰ੍ਹੋਂ ਤੁਸੀਂ?
ਹਾਂ, ਉਹਨਾਂ ਨੂੰ ਦੇ ਕੇ ਕਢਾ ਲੈਂਦੇ ਤੇ ਕਹਾਣੀ।
ਹਾਂ। ਅੱਛਾ,
ਹਾਂ, ਕਹਾਣੀਆਂ ਕਢਾ ਲੈਣੀਆਂ, ਚੱਲ ਮੈਸਾਂ ਨੂੰ ਖਲ ਪਾ ਦੇਣੀ
ਉਹੀ ਖਲ ਮੈਸਾਂ ਨੂੰ ਪਾ ਦੇਣੀ, ਸ਼ੁੱਧ ਕੰਮ ਸਿੱਧਾ ਹੀ।
ਮੈਸਾਂ। ਹਾਂ, ਛੋਲੇ ਜੇ ਵੱਡੇ ਮੇਥੇ ਆ ਖਾਂਦੀਆਂ ਤੀਆਂ, ਬੜੇਵੇਂ ਮੈਸਾਂ 'ਚ ਜਾਨ ਤੀ, ਦੁੱਧਾਂ 'ਚ ਜਾਨ ਤੀ।
ਹੁਣ ਖਲ ਬਾਹਰੋਂ ਖਰੀਦ ਲੈ।
ਹੁਣ ਦੁੱਧਾਂ 'ਚ ਜਾਨ ਨਹੀਂ, ਜਾਂ ਉਹਨਾਂ ਨੂੰ ਖੁਰਾਕਾਂ ਨਹੀਂ ਮਿਲਦੀਆਂ, ਮੈਸਾਂ ਨੂੰ ਨਹੀਂ ਮਿਲਦੀਆਂ, ਜਾਨ ਨੇ ਉਹਦੇ ਨਾਲੇ ਹੋਊ, ਖੁਰਾਕ ਨਾਲੇ।
ਹਾਂ, ਹੁਣ ਤੇ ਦੁੱਧ ਤੇ ਪਹਿਲੇ ਦੁੱਧ 'ਚ ਸਵਾਦ ਫਰਕ ਹੈ?
ਮੇਰਾ ਪੁੱਤ, ਹਾਂ, ਫਰਕ ਹੈ, ਖਾਸਾ ਫਰਕ ਹੈ।
ਕਿੰਨਾ ਕੁ ਫਰਕ ਹੈ? ਕਿਆ ਫਰਕ ਹੈ?
ਕਿਆ ਫਰਕ ਹੈ? ਜਦ ਗਰਮ ਕਰਦੇ ਤੇ ਐਂ ਮਲਾਈਆਂ ਆ ਜਾਂਦੀਆਂ ਤੀਆਂ, ਹੁਣ ਕਿੱਥੇ ਆਉਂਦੀਆਂ?
ਅੱਛਾ।
ਜਾਨ ਨਹੀਂ ਦੁੱਧ 'ਚ।
ਅੱਛਾ, ਤੁਹਾਨੂੰ ਪਤਾ ਦੁੱਧ 'ਚ ਜਾਨ ਖਤਮ ਹੋ ਗਈ?
ਹਾਂ ਹਾਂ, ਖਤਮ ਹੋ ਗਈ।
ਜਦ ਦੁੱਧ ਪੀਂਦੇ ਆ ਤੁਸੀਂ ਹੁਣ ਤੇ ਪੁਰਾਣਾ ਯਾਦ ਆਉਂਦਾ?
ਹਾਂ, ਉਹ ਲੱਗਦਾ ਹਾਂ, ਯਾਦ ਆਉਂਦਾ।
ਹਾਂ,
ਹਾਂ, ਯਾਦ ਆਉਂਦਾ।
ਹੁਣ ਤਾਂ ਮੈਸਾਂ ਖੜੀਆਂ ਹੀ ਰਹਿੰਦੀਆਂ, ਕੋਈ ਚਰਾਉਣ ਨਹੀਂ ਜਾਂਦਾ, ਉਹ ਤੁਰਦੀ ਹੀ ਨਹੀਂ, ਲੱਤਾਂ 'ਚ ਜਾਣ ਦੀ ਹੈ,
ਸੱਚੀਆਂ ਗੱਲਾਂ ਨੇ। ਨਹੀਂ ਜਾਂਦਾ ਪੁੱਤ, ਨਹੀਂ ਜਾਂਦਾ, ਤੁਰਦੀਆਂ ਹੀ ਨੇ ਨੇ। ਸੱਚੀਆਂ ਗੱਲਾਂ ਬੱਚੇ, ਸੱਚੀਆਂ ਗੱਲਾਂ।
ਟੀਕੇ ਲਾਤੇ ਬਸ, ਇਹੀ ਫਰਕ ਹੈ।
ਬਸ ਬਸ। ਅੱਗੇ ਅੱਗੇ ਆਪਰੇਸ਼ਨ ਹੁੰਦੇ ਤੇ ਮੈਂ ਮੈਂ ਦਾ ਆਪਰੇਸ਼ਨ ਹੋਇਆ ਜੀ, ਫਲਾਣੇ ਦਾ ਆਪਰੇਸ਼ਨ ਹੋਇਆ, ਆਮ ਹੁੰਦੇ ਤੇ।
ਹਾਂ
ਬੈਠੀਆਂ ਖੜੀਆਂ ਰਹਿੰਦੀਆਂ ਤੀਆਂ, ਤੁਰਦੀਆਂ ਫਿਰਦੀਆਂ ਤੇ ਨਲਕੇ ਗੇੜ ਕੇ ਨਹਾਉਂਦੇ ਤੇ ਮੈਸਾਂ ਨੂੰ।
ਹਾਂ, ਨਲਕੇ ਗੇੜ ਕੇ।
ਹਾਂ, ਮੈਸਾਂ ਨੂੰ ਨਲ੍ਹਾਉਣਾ ਨਾਲੇ ਕੰਮ ਕਰਨੇ, ਨਾਲੇ ਫਿਰ ਮੈਸਾਂ ਨਲ੍ਹਾਉਣੀਆਂ।
ਹਾਂ। ਤੁਸੀਂ ਰੱਖੀਆਂ ਸੀ ਮੈਸਾਂ?
ਚਾਰ।
ਅੱਛਾ,
ਐਡਾ ਝੋਲਾ ਪਿਆ ਜੇ ਵੀ ਮੇਰੇ ਇੱਥੇ ਕੰਧ ਪਰ।
ਚਾਰ ਮੈਸਾਂ।
ਚਾਰ ਮੈਸਾਂ, ਚਾਰ ਮੈਸਾਂ। ਤਾਂ ਛੋਟੇ ਮੇਰੇ ਮੁੰਡੇ ਅਜੇ ਦਸਵੀਂ 'ਚ ਪੜ੍ਹਦਾ ਤਾਂ ਬੜਾ, ਉਹਨੂੰ ਵੀ ਕਹਿਣਾ ਅਸੀਂ ਨਾਤਾ ਇਹਨਾਂ ਦਾ ਹੀ ਕਰਕੇ ਜਾਣਾ ਵੀ ਇਹਨਾਂ ਦੇ ਡੰਗਰ।
ਅੱਛਾ।
ਬਸ ਮੈਸਾਂ ਨੂੰ ਵੀਰਾ ਸੰਨੀਆਂ ਕਰਨੀਆਂ, ਚਾਹੇ ਖਲ ਵੀ ਪਾਉਣੀ, ਵੜੇਵੇਂ ਵੀ ਪਾਉਣੇ, ਜਾਨਾਂ ਤੇ ਆ ਮੈਸਾਂ 'ਚ।
ਹਾਂ ਹਾਂ ਹਾਂ। ਅੱਛਾ।
ਜਦ ਅਸੀਂ ਮੈਂ ਚੋ ਕੇ ਹਟਣਾ, ਮੇਰੇ ਨੌਕਰਾਂ ਨੇ ਕਹਿਣਾ ਬੀਬੀ ਅਸੀਂ ਆਪੇ ਕੱਟੀ ਬੰਨ੍ਹ ਦਾਂਗੇ, ਤੂੰ ਰਹਿਣ ਦੇ, ਹਾਂ ਤੂੰ ਹੀ ਨਹੀਂ ਚੋ ਲੈ, ਅਸੀਂ ਆਪੇ ਕੱਟੀ ਬੰਨ੍ਹ ਦਾਂਗੇ।
ਹਾਂ। ਅੱਛਾ।
ਉਹਨਾਂ ਨੇ ਕੱਟੀ ਕਟਰੂ ਬੰਨ੍ਹ ਦੇਣੇ, ਆਹ ਮੈਸਾਂ ਚੋ ਲੈਣੀਆਂ।
ਚੋਣ ਵਾਲਾ ਕੰਮ ਤੁਸੀਂ ਕਰਦੇ ਸੀ ਸਾਰਾ?
ਚੋਣ ਦਾ ਮੈਂ ਕਰਦੀ ਸੀ।
ਹਾਂ, ਕਿੰਨਾ ਕੁ ਦੁੱਧ ਹੋ ਜਾਂਦਾ ਸੀ?
ਖਾ ਖਾਸਾ ਹੋ ਜਾਂਦਾ ਤਾਂ ਵੀਰਾ, ਹੁਣ ਤੈਨੂੰ ਕਿੰਨਾ ਕੁ ਦੱਸਾਂ, ਝੌਲਾ ਤੈਨੂੰ ਦਿਖਾਵਾਂ ਨਾ, ਐ ਚੱਕ ਨਹੀਂ ਹੁੰਦਾ।
ਅੱਛਾ। ਵੇਚਦੇ ਬੂਚਦੇ ਵੀ ਥੇ?
ਹੈਂ?
ਵੇਚਦੇ ਥੇ ਦੁੱਧ?
ਨਾ, ਵੇਚਦੇ ਨਹੀਂ ਤੇ ਦੁੱਧ ਨਹੀਂ ਤੇ ਵੇਚਦੇ।
ਅੱਛਾ, ਦੁੱਧ ਨਹੀਂ ਵੇਚਦੇ ਤੇ?
ਇਹ ਮੁੰਡੇ ਨੂੰ ਨਾ ਭੈਣਾਂ ਕੱਚਾ ਦੁੱਧ ਪਿਲਾਉਂਦੀਆਂ ਤੀਆਂ।
ਅੱਛਾ, ਦੁੱਧ ਵੇਚਦੇ ਨਹੀਂ ਤੇ।
ਹਾਂ, ਵੇਚਦੇ ਨਹੀਂ ਤੇ ਤਾਂ ਹੀ ਤਾਂ ਨੌਕਰਾਂ ਨੂੰ ਕਹਿੰਦੇ ਤੇ ਵੀ ਤੁਸੀਂ ਫੁਲਕਾ ਘੱਟ ਖਾ ਲਓ, ਦੁੱਧ ਪੀ ਲਓ।
ਅੱਜ ਕੱਲ੍ਹ ਤਾਂ ਪਿੰਡਾਂ 'ਚ ਡੈਰੀਆਂ ਖੁੱਲੀਆਂ, ਡਹਿਰ 'ਚ ਪਾ ਦਿੰਦੇ,
ਸੱਚੀਆਂ ਗੱਲਾਂ ਵੀਰਾ, ਸੱਚੀਆਂ।
ਹਨਾ?
ਘਰ ਵੀ ਘੱਟ ਰੱਖਦੇ ਨੇ, ਹਿਸਾਬ ਦਾ ਹੀ ਵੀ ਚਾਹ ਪਾਣੀ ਚੱਲੀ ਜਾਊਗਾ, ਬਾਕੀ ਦਾ ਡੈਰੀ 'ਚ, ਡੈਰੀ 'ਚ।
ਹਾਂ ਹਾਂ, ਬਾਕੀ ਦਾ ਡੈਰੀ 'ਚ। ਜਦ ਦੁੱਧ ਵੇਚਣ ਦਾ ਰਿਵਾਜ ਨਹੀਂ ਥਾ, ਕਿਆ ਕਿਉਂ ਨਹੀਂ ਵੇਚਦੇ ਤੇ?
ਰਿਵਾਜ ਨਹੀਂ ਤਾ। ਕੀ ਕਪੜੀ ਵੇਚਣ ਦਾ ਹੈ ਪੈਂਦਾ ਹੀ ਨਹੀਂ ਤਾਂ ਮਤਲਬ ਨਾ, ਪੈਂਦਾ ਹੀ ਨਹੀਂ ਤਾਂ।
ਅੱਛਾ, ਤੇ ਹੁਣ ਕਿੱਦੋਂ ਪੈ ਗਿਆ ਮਤਲਬ?
ਹੁਣ ਪਰ ਅੱਜ ਥੋੜ੍ਹਾ ਨੇ ਮਾਰ ਲਈ ਦੁਨੀਆ, ਥੋੜ੍ਹਾ ਨੇ ਮਾਰ ਲਈ ਦੁਨੀਆ, ਪੈਸੇ ਨੇ।
ਹੈ ਜੀ? ਅੱਛਾ।
ਹਾਂ, ਪੈਸਿਆਂ ਦੇ ਮਾਰੇ ਦੁੱਧ ਪਾ ਦਿੰਦੇ ਨੇ। ਅੱਗੇ ਕਹਿੰਦੇ ਚਾਹੇ ਦੁੱਧ ਵੇਚ ਲਿਆ, ਚਾਹੇ ਪੁੱਤ ਵੇਚ ਲਿਆ, ਇੰਨਾ ਬੁਰਾ ਮੰਨਦੇ ਤੇ।
ਹਾਂ। ਅੱਛਾ, ਦੁਬਾਰਾ ਬੋਲਿਓ, ਕਿਆ ਕਿਹਾ ਤੁਸੀਂ?
ਹਾਂ, ਵੀ ਜਿਹੋ ਜਿਹਾ ਦੁੱਧ ਪੁੱਤ ਵੇਚਤਾ, ਜਿਹੇ ਜਿਹੀ ਦੁੱਧ ਵੇਚਤਾ, ਦੁੱਧ ਪੁੱਤ ਦਾ ਇੰਨਾ ਉਹ ਕਰਦੇ ਤੇ ਵੇਚਦੇ ਨਹੀਂ ਤੇ।
ਅੱਛਾ, ਵੇਚਦੇ ਨਹੀਂ ਤੇ ਜਦ।
ਜੇ ਸਾਡੇ ਪੜੋਸਣਾਂ ਨੇ ਨਾ ਮੰਗ ਲਿਆ ਦੁੱਧ,
ਅੱਛਾ। ਹਾਂ ਹਾਂ।
ਉਹਨਾਂ ਨੇ ਕਹਿਣਾ ਮਾਂ ਜੀ ਨੂੰ ਚਲੀ ਜਾਣ ਦਿਓ, ਮਾਂ ਜੀ ਬਾਹਰ ਨੂੰ ਚਲੀ ਜਾਊਗੀ, ਕੋਈ ਨਾ ਦੇ ਦੂੰਗੀ ਮੇਰੀ ਸੱਸ।
ਹੈ ਜੀ? ਅੱਛਾ, ਮਾਂ ਜੀ ਕੌਣ? ਹਾਂ, ਹੁਣ ਸੱਸ ਦੀਆਂ ਵੀ ਗੱਲਾਂ ਕਰਨੀਆਂ ਅੱਜ ਆਪਾਂ ਥੋੜੀਆਂ ਜਿਹੀਆਂ ਕਰਨੀਆਂ। ਅੱਛਾ, ਫੇਰ ਕਿਆ ਕਹਿੰਦੀ ਹੈ ਉਹ?
ਔਰ ਜਦ ਮਾਂ ਜੀ ਨੇ ਬਾਹਰ ਆ ਜਾਣਾ ਤਾਂ ਉਹਨਾਂ ਨੂੰ ਦੁੱਧ ਦੇ ਦੇਣਾ।
ਹਾਂ
ਹੁਣ ਵੀ ਕਹਿੰਦੀ ਹੈ ਉਹ ਜੱਟੀ ਵੀ ਆਪਣੇ ਮੁੰਡਿਆਂ ਨੂੰ ਵੀ ਬਥੇਰਾ ਦੁੱਧ ਪਿਲਾਇਆ ਚਾਚੀ ਨੇ ਤੁਹਾਨੂੰ, ਦਧੌੜੀ ਚੋਂ ਕੱਢ ਕੇ ਦੇ ਦੇਣਾ।
ਹਾਂ ਹਾਂ। ਵੇਚਣਾ ਨਹੀਂ?
ਨਾ, ਵੇਚਣਾ ਨਹੀਂ, ਨਾ ਕਿਸੇ ਨੇ ਨਹੀਂ ਵੇਚਿਆ।
ਕਿਸੇ ਨੂੰ ਨਹੀਂ ਵੇਚਿਆ? ਸਾਰੀ ਉਮਰ ਨਹੀਂ ਵੇਚਿਆ ਦੁੱਧ?
ਮੈਂ ਬਲਦਾਂ ਨੂੰ ਵੀ ਦੇਸੀ ਘੀ ਖਿਲਾਇਆ, ਜਦ ਜ਼ਿਆਦਾ ਹੋ ਜਾਣਾ ਫਿਰ ਬਲਦਾਂ ਨੂੰ ਵੀ ਖਿਲਾ ਦੇਣਾ, ਉਹਨਾਂ ਨੇ ਵੀ ਤਾਂ ਖੇਤਾਂ 'ਚ ਕੰਮ ਕਰਨਾ।
ਹਾਂ ਹਾਂ।
ਬਲਦਾਂ ਦੀ ਵੀ ਪੂਰੀ ਸੇਵਾ ਹੋਣੀ ਹੈ।
ਬਹੁਤ ਬਹੁਤ। ਮਾਂ ਜੀ ਨੇ ਕਰਾਇਆ ਆਪਰੇਸ਼ਨ ਵੀਰਾ।
ਅੱਛਾ।
ਆਪਰੇਸ਼ਨ ਕਰਾਇਆ ਤਾਂ ਅਸੀਂ ਪਿੰਡ 'ਚ ਰਹਿੰਦੇ ਤੇ ਸੱਤ ਵਾਰ ਦਵਾਈ ਪਾ ਕੇ ਜਾਣੀ ਮਾਂ ਜੀ ਨੇ।
ਹਾਂ। ਹਾਂ।
ਮਾਂ ਜੀ ਨੂੰ ਖੋਏ ਵਾਲਾ ਲੈਦਾ, ਬਿਨਾਂ ਖੋਏ ਤੇ ਕਈ ਲੈਦਾ, ਵੀ ਜਿਹੜੇ ਨੂੰ ਤੇਰਾ ਜੀ ਕਰਦਾ ਉਹ ਖਾ ਲਿਆ ਕਰ।
ਹਾਂ। ਅੱਛਾ, ਖੋਏ ਵਾਲਾ ਲਹਿਦਾ, ਬਿਨਾਂ ਖੋਏ ਤੇ ਲਹਿਦਾ।
ਲੈਦਾ।
ਪਤਲਾ ਕੀ?
ਪਤਲਾ ਕੀ। ਫੇਰ ਉਹਨੂੰ ਕਹਿਣਾ, ਕਹਿੰਦੀ ਮੈਨੂੰ ਆਸ ਨਹੀਂ ਸੀ ਵੀ ਤੂੰ ਮੇਰੀ ਇੰਨੀ ਸੇਵਾ ਕਰੇਂਗੀ।
ਮਾਂ ਜੀ ਕਹਿੰਦੀ, ਸੱਸ ਤੁਹਾਡੀ?
ਸੱਸ ਕਹਿੰਦੀ।
ਅੱਛਾ।
ਬਈ ਮੇਰੀ ਤੁਲਸਾ ਸਿੰਘ ਆ ਗਿਆ ਇੱਥੇ ਤੇ ਕਾਇਨਾ ਉੱਤੇ ਤੇਲ ਵੇਚਣ ਆਉਂਦਾ ਤਾ।
ਤੁਲਸਾ ਸਿੰਘ।
ਤੁਲਸਾ ਸਿੰਘ।
ਅੱਛਾ।
ਉਹ ਕਹਿੰਦਾ ਮਾਈ ਕਿਆ ਹਾਲ ਹੈ?
ਹਾਂ।
ਕਹਿੰਦੀ ਤੁਲਸਾ ਸਿੰਘ ਮੇਰਾ ਬਹੁਤ ਚੰਗਾ ਹਾਲ ਹੈ, ਮੇਰੀ ਬਹੁਤ ਸੇਵਾ ਹੈ ਵੀ ਇੱਕ ਇੱਕ ਕਹਿੰਦੀ ਮੇਰੀ ਬੇਸ਼ੱਕ ਨਾ ਕੁਛ ਕਹਿੰਦੀ ਕਿਸੇ ਨੂੰ ਲੋਕਾਂ ਨੂੰ ਜਲੇਬੀਆਂ ਕਰਨ, ਮੈਂ ਜਿਉਂਦੀ ਜਿਉਂਦੀ ਨੂੰ ਕਹਿੰਦੀ ਬਥੇਰਾ ਸੇਵਾ ਕਰਦੀ।
ਅੱਛਾ। ਆਹੀ ਅਸਲੀ ਗੱਲ ਹੈ, ਆਹੀ ਅਸਲੀ ਗੱਲ ਹੈ।
ਕਹਿੰਦੀ ਬੇਸ਼ੱਕ ਨਾ ਕਰਨ ਮੇਰੇ ਪਿੱਛੇ ਤੇ ਕੁਛ। ਕਹਿੰਦਾ ਜਦ ਤੈਂ ਆਪਣੇ ਮੂੰਹ ਤੇ ਕਹਿ ਦਿੱਤਾ ਮਾਈ, ਕਹਿੰਦਾ ਕੁੱਟ ਕੋਈ ਬਾਕੀ ਉਹ ਨਹੀਂ।
ਤੁਹਾਡੀ ਮਾਂ ਦੀ ਸੇਵਾ, ਮਾਂ ਜੀ ਦੀ ਸੇਵਾ ਤੁਸੀਂ ਸੱਸ ਸਮਝ ਕੇ ਨਹੀਂ, ਮਾਂ ਸਮਝ ਕੇ ਕੀਤੀ।
ਮਾਂ ਮਾਂ ਤੇ ਵੀ ਵੱਧ ਕਰੀ।
ਅੱਛਾ।
ਮਾਂ ਤਾਂ ਐਂ ਕਹਿ ਦੂ ਵੀ ਮੇਰੀ ਧੀ ਹੈ, ਇਹ ਤਾਂ ਨੂੰਹ ਹੀ ਕਹੂ, ਪਰ ਉਹ ਮੰਨ ਗਈ।
ਹਾਂ। ਨਾਂ ਕੀ ਸੀ ਤੁਹਾਡੀ ਬੀਜੀ?
ਦਵਾਰ ਕੀਤਾ।
ਦਵਾਰ ਕੀ। ਕਿੰਨੀ ਉਮਰ ਸੀ ਜਦ?
ਖਾਸੀ ਉਮਰ ਤੀ, ਪੂਰੀ ਉਮਰ ਚ, ਪੂਰੀ ਉਮਰ।
ਪੂਰੀ ਉਮਰ ਕੇ ਆ। ਹਾਂ।
ਪਿਓ ਕੇ ਮੇਰੇ ਸਮਰਾਲੇ ਕੋ ਰਾਜੇ ਵਾਲਾ।
ਰਾਜੇ ਵਾਲ। ਕਿਹੜੀ ਕਿਹੜੀ ਬੋਲੀ ਕਹਿੰਦੇ ਉਸ ਨੂੰ ਤੁਸੀਂ?
ਉਹ ਕੀ ਕੀ ਕਹਿੰਦੇ ਨੇ, ਕੀ ਬਣਾਇਆ?
ਨਾ, ਢਾਰੇ ਦੀ ਬੋਲੀ?
ਹਾਂ, ਢਾਹੇ ਦੀ, ਢਾਹੇ ਦੀ ਬੋਲੀ।
ਢਾਹੇ ਦੀ ਬੋਲੀ ਸਮਰਾਲੇ ਦੀ, ਰਾਜੇ ਵਾਲ।
ਹਾਂ।
ਤੁਹਾਡੇ ਪਿਤਾ ਜੀ ਦਾ ਨਾਂ ਕੀ ਸੀ?
ਦੇਸ ਰਾਜ ਦਾ।
ਤੁਹਾਡੇ ਮਾਤਾ ਜੀ ਦਾ ਨਾਂ?
ਮਾਂ ਨਾਮ ਵਿੱਦਿਆ, ਵਿੱਦਿਆਵੰਤੀ।
ਤੁਹਾਡੇ ਦਾਦਾ ਜੀ ਦਾ ਨਾਂ?
ਦਾਦਾ ਜੀ ਦਾ ਨਾਮ ਰਾਮਚੰਦ।
ਯਾਦ ਹੈ?
ਹਾਂ।
ਦਾਦਾ ਦੇਖਿਆ ਹੋਇਆ?
ਹਾਂ, ਦੇਖਿਆ।
ਦਾਦੀ ਦਾ ਨਾਂ?
ਦਾਦੀ ਨਾਮ ਬਚਨੀ।
ਪਿਆਰ ਕਰਦੇ ਸੀ?
ਬਹੁਤ ਬਹੁਤ ਜ਼ਿਆਦਾ।
ਅੱਛਾ। ਅੱਛਾ।
ਹਾਂ, ਮੈਨੂੰ ਨਾਨਕੀ ਵੀ ਨਹੀਂ ਭੇਜਿਆ ਮੇਰੇ ਚਾਚਿਆਂ ਨੇ।
ਅੱਛਾ, ਦਾ ਦਾਦੇ ਦਾ ਨਾਂ ਵੀ ਦੱਸ, ਪੜਦਾਦੇ ਦਾ ਪਤਾ ਨਾ ਹੋਰ ਪਿੱਛੇ?
ਰਾਧਾ ਕ੍ਰਿਸ਼ਨ।
ਉਹ ਵੀ ਪਤਾ ਹੈ?
ਹਾਂ, ਉਹ ਵੀ ਪਤਾ ਹੈ।
ਲਓ ਹੁਣ ਦੁਬਾਰਾ ਪੁੱਛਦੇ ਆ।
ਫਿਰ ਸਾਨੂੰ ਦੇਸ ਰਾਜ।
ਤੁਹਾ ਤੁਹਾਡੇ ਪਿਤਾ ਜੀ ਦਾ ਨਾਂ? ਤੁਹਾਡੇ ਦਾਦਾ ਜੀ ਦਾ ਨਾਂ?
ਰਾਮਚੰਦ।
ਤੁਹਾਡੇ ਪੜਦਾਦਾ ਜੀ ਦਾ ਨਾਂ?
ਰਾਧਾ ਕ੍ਰਿਸ਼ਨ।
ਉਸ ਤੋਂ ਪਿੱਛੇ ਪਤਾ ਹੋਰ?
ਬਸ ਹੋਰ ਨਹੀਂ ਪਤਾ।
ਆਏ ਰਾਧਾ ਕ੍ਰਿਸ਼ਨ ਤੱਕ ਪਤਾ ਤੁਹਾਨੂੰ।
ਪਿਓ ਕਹਿੰਦੇ ਸਹੇਲੀਆਂ ਵੀਰਾ, ਬੀਬੋ ਦੀ ਮੇਰੇ ਮੇਰੀ ਸਹੇਲੀ ਇੱਕ, ਹਾਂ, ਇੱਕ ਜੈਲੋ ਤੀ ਦਖਾਣਾ ਦੀ ਕੁੜੀ।
ਹਾਂ ਆ, ਇੱਕ ਬੀਬੋ, ਹੋਰ ਦੂਜੀ? ਜੈਲੋ। ਸਾਰੇ ਦੇ ਨਾਂ ਦੱਸਣੇ ਸ਼ੁਰੂ, ਦੁਬਾਰਾ ਦੱਸੋ, ਸਹੇਲੀਆਂ ਦੇ ਨਾਂ ਦੱਸੋ।
ਇਹ ਕੁਹਾੜੇ ਵਿਆਹੀ ਹੋਈ ਹੈ ਬੀਬੋ ਮੇਰੀ ਸਹੇਲੀ।
ਅੱਛਾ,
ਜਦ ਕੁਹਾੜਾ ਨਾਲ ਨਾਂ ਲੈਂਦੇ ਨੇ ਮੇਰੇ ਯਾਦ ਆਉਂਦੀ ਹੈ।
ਬੀਬੋ।
ਬੀਬੋ।
ਦੂਈ ਕਿਹੜੀ ਦੱਸੀ?
ਦੂਈ ਜੈਲੋ।
ਤੀ?
ਤੀ ਮੇਰੀ ਲక్ష్ਮੀ।
ਚੌਥੀ?
ਚੌਥੀ ਕ੍ਰਿਸ਼ਨਾ।
ਹੋਰ ਵੀ ਯਾਦ ਹੈ?
ਨਾ, ਹੋਰ ਯਾਦ ਨਹੀਂ, ਗਲੀ ਦੀਆਂ ਤੀਆਂ ਇਹ।
ਚਾਰ ਸਹੇਲੀਆਂ, ਚਾਰ ਖਾਸ ਸੀ। ਕਿਆ ਖਿਲਾਰਾਂ ਕਿਆ ਖੇਡਦੀਆਂ ਸੀ ਆਪਸ 'ਚ?
ਬਸ ਵੀਰਾ ਘਲਾਰਾਂ ਤਾਂ ਅੱਜ ਜਦ ਸੇਵੀਆਂ ਵੱਟਣੀਆਂ ਤਾਂ ਇਕੱਠੀਆਂ ਹੋ ਕੇ, ਕੋਈ ਕੰਮ ਕਰਨਾ ਕੱਤਣਾ ਤਾਂ ਇਕੱਠੀਆਂ ਹੋ ਕੇ, ਬਸ ਇਕੱਠੇ ਹੋ ਕੇ ਕੰਮ ਕਰਦੇ ਤੇ ਰਲ ਕੇ ਰਲ ਕੇ।
ਅੱਛਾ। ਹਾਂ ਹਾਂ
ਜਦ ਪਿਆਰ ਤੇ, ਹੁਣ ਪਿਆਰ ਖਤਮ ਹੋ ਗਏ। ਹੁਣ ਤਾਂ ਦਰਵਾਜ਼ੇ ਲਾ ਦਿੰਦੀਆਂ ਨੇ, ਕਹਿੰਦੀਆਂ ਵੀ ਅਸੀਂ ਅਸੀਂ ਹਾਂ, ਦੂਆ ਹੈ ਹੀ ਨਹੀਂ।
ਹਾਂ। ਸਹੇਲੀਆਂ ਦੀ ਗੱਲ ਕਰਨੀ ਆਪਾਂ ਨੇ।
ਸਹੇਲੀਆਂ ਨੇ ਮੇਰੀਆਂ ਨੇ ਬਹੁਤ ਪਿਆਰ ਤਾ, ਥੋੜ੍ਹਾ ਨਹੀਂ, ਕੋਠਾ ਨਾ ਕੋਠਾ ਲੱਗਦਾ ਤਾ।
ਹਾਂ, ਹੈਗੀਆਂ ਸਾਰੀਆਂ ਹੁਣ?
ਵੀਰਾ ਐ ਮੈਨੂੰ ਪਤਾ ਵੀ ਹੈਗੀਆਂ ਵਿਚਾਰੀਆਂ ਕਿ ਕਿੱਕਣ।
ਆਹ ਵੀਡੀਓ ਚੱਲ ਜਾਣਾ ਤੁਹਾਡਾ, ਨੌ ਦਸ ਤੋਂ ਦੁਬਾਰਾ ਸ਼ਾਇਦ ਲੱਭ ਲੈਣਾ ਉਹਨਾਂ ਨੇ। ਬੋਲਿਓ ਨਾ, ਇੱਕ ਵਾਰੀ ਫੇਰ ਬੋਲ ਦਿਓ, ਬੋਲੋ।
ਹੁਣ ਆਹ ਨਾਂ ਤੇ ਪਤਾ ਹੀ ਲੱਗ ਜਾਣਾ ਨਾ ਸਹੇਲੀਆਂ ਦਾ।
ਹਾਂ ਹਾਂ, ਹਾਂਜੀ ਹਾਂਜੀ
ਬੀਬੋ, ਜੈਲੋ, ਹਾਂ, ਫਿਰ ਲక్ష్ਮੀ, ਹੈਂ, ਇਹੋ ਇੱਕ ਹੋਰ ਕਿਆ ਕਿਆ।
ਹਾਂਜੀ। ਇੱਕ ਸ਼ੀਲਾ।
ਹਾਂ, ਇੱਕ ਸੀਲਾ ਹੋ ਗਈ ਚਾਚੀ।